ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਦਾ ਸੁਪਨਾ ਸੀਗਾ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਹਰਿਆ ਭਰਿਆ ਪੰਜਾਬ ਬਣਾਉਣਾ, ਉਸ ਤਹਿਤ ਆ ਜਿਹੜਾ ਸ਼ੁਰੂਆਤ ਕੀਤੀ ਗਈ ਆ ਮਸੂਰ ਦੇਵਾ ਪਿੰਡ ਦੇ ਵਿੱਚ, ਸੰਤ ਅ, ਕਬੀਰ ਜੀ ਦੇ ਕਾਲਜ ਦੇ ਵਿੱਚ ਇੱਥੇ ਅੱਜ ਰੁੱਖ ਲਾਏ ਨੇ, ਜਿਹੜਾ ਕਿ ਇਹਦਾ ਆਪਾਂ ਨਾਂ ਰੱਖਿਆ ਵਾ ਹਰ ਮਨੁੱਖ ਲਾਵੇ ਇੱਕ ਰੁੱਖ। ਉਸ ਤਹਿਤ ਇੱਥੋਂ ਅਸੀਂ ਰੁੱਖਾਂ ਦੀ ਸ਼ੁਰੂਆਤ ਕੀਤੀ ਆ ਤੇ ਬੜੀ ਅਹ, ਸਰਕਾਰ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਕ ਚੰਗੀ ਸੋਚ ਸੋਚੀ ਆ, ਤੇ ਮੈਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਕੋਈ ਕਮੀ ਨਹੀਂ ਆਉਣ ਦਿੱਤੀ। ਬੂਟੇ ਵੀ ਇਹਨਾਂ ਨੇ ਕਹਿ ਦਿੱਤਾ, ਜਿੰਨੇ ਕਿਸੇ ਨੂੰ ਬੂਟੇ ਚਾਹੀਦੇ ਆ ਬੂਟੇ ਲੈ ਕੇ ਜਾਓ। ਇਹਨਾਂ ਦਰਖਤਾਂ ਦਾ ਸਾਨੂੰ ਥੋੜਾ ਨਹੀਂ, ਬਹੁਤ ਜ਼ਿਆਦਾ ਫਾਇਦਾ। ਜਿੱਥੇ ਸਾਨੂੰ ਇਨਸਾਨ ਨੂੰ ਇਹ ਆਕਸੀਜਨ ਦੇਣਗੇ, ਉੱਥੇ ਨਾਲ ਜਿਹੜੀ ਲੱਕੜ ਆ ਉਹ ਵੀ ਸਾਡੇ ਕੰਮ ਆਉਂਦੀ ਆ। ਕਈ ਬੰਦੇ ਇਸ ਕਰਕੇ ਦਰਖਤ ਪਿੰਡਾਂ ਆਪਾਂ ਵੇਖਿਆ ਆਮ ਹੀ ਖੇਤਾਂ ਦੇ ਵਿੱਚ ਅਹ, ਦਰਖਤ ਪਟਾਈ ਜਾਂਦੇ ਆ। ਮੇਰੀ ਬੇਨਤੀ ਉਹਨਾਂ ਨੂੰ, ਦਰਖਤ ਜੇ ਪੱਟਦੇ ਆ ਨਾ, ਅੱਵਲ ਤਾਂ ਪੱਟੋ ਨਾ। ਜੇਕਰ ਤੁਹਾਨੂੰ ਕੋਈ ਜ਼ਰੂਰੀ ਇਹੋ ਜਿਹੀ ਸਥਿਤੀ ਬਣ ਜਾਂਦੀ ਹੈ ਪੱਟਣੇ ਆ, ਉਹ ਉਹਨਾਂ ਦੀ ਥਾਂ ਤੇ ਤੁਸੀਂ ਵੱਟਾਂ ਉੱਤੇ ਦਰਖਤ ਜ਼ਰੂਰ ਲਾਓ। ਆਪਦੀਆਂ ਬੰਬੀਆਂ ਤੇ ਆ, ਉੱਥੇ ਕਿਹੜਾ ਕੋਈ ਫਸਲ ਬੀਜਣੀ ਆ, ਜਿੱਥੇ ਬੰਬੀ ਆ ਆਲੇ ਦੁਆਲੇ ਵੱਧ ਤੋਂ ਵੱਧ ਦਰਖਤ ਲਾਓ, ਜਿਹਦੇ ਨਾਲ ਸਾਨੂੰ ਇੱਕ ਸਾਡਾ ਵਾਤਾਵਰਨ ਸਾਫ਼ ਹੋਊਗਾ। ਵਾਤਾਵਰਨ ਸਾਫ਼ ਹੈ ਤੇ ਅਸੀਂ ਸਾਨੂੰ ਸਾਹ ਲੈਣ 'ਚ ਵੀ ਕੋਈ ਦਿੱਕਤ ਨਹੀਂ ਆਊਗੀ ਤੇ ਉਹਦੇ ਨਾਲ ਆਕਸੀਜਨ। ਤੁਸੀਂ ਵੇਖਿਆ ਹੀ ਹੋਣਾ ਵਾ, ਜਦੋਂ ਕਰੋਨਾ ਦੇ ਟਾਈਮ ਤੇ ਲੋਕਾਂ ਨੇ ਅਹ, ਦਰਖਤਾਂ ਦੇ ਉੱਤੇ ਜਾ ਕੇ ਅਹ, ਬਾਲੇ ਰੱਖ ਕੇ, ਛੱਤ ਪਾ ਕੇ ਉੱਤੇ ਹੀ ਰਹਿੰਦੇ ਹੁੰਦੇ ਸੀਗੇ, ਕਿਉਂਕਿ ਆਕਸੀਜਨ ਦੇ ਸਿਲੰਡਰ ਮਿਲਦੇ ਨਹੀਂ ਸੀਗੇ, ਬਹੁਤ ਦਿੱਕਤ ਆ ਗਈ ਸੀ। ਇਸ ਕਰਕੇ ਆਕਸੀਜਨ ਵੀ ਬੜੀ ਜ਼ਰੂਰੀ ਹੈ ਤੇ ਸਾਨੂੰ ਆਕਸੀਜਨ ਵੀ ਮਿਲੂਗੀ ਤੇ ਦਰਖਤਾਂ ਦੇ ਨਾਲ ਬੰਦੇ ਨੂੰ ਅਹ, ਕਿਤੇ ਵੀ ਜਿਹੜੀ ਛਾਂ ਦਾ ਆਨੰਦ ਵੀ ਮਾਣਦੇ ਹਾਂ ਅਸੀਂ ਤੇ ਵਾਤਾਵਰਨ ਵੀ ਸਾਫ਼ ਕਰਦਾ। ਇਹ ਦਰਖਤਾਂ ਤੋਂ ਬਹੁਤ ਚੀਜ਼ਾਂ ਮਿਲਦੀਆਂ ਸਾਨੂੰ, ਜਿਹੜੀਆਂ ਕਿ ਹੁਣ ਮੈਂ ਸਮੇਂ ਦੀ ਘਾਟ ਕਰਕੇ ਮੈਂ ਜਾ ਕੇ ਨਾ ਅੱਗੇ ਉਦਘਾਟਨ ਕਰਨਾ, ਇਸ ਕਰਕੇ ਬਾਕੀ ਆਪਾਂ ਸਾਰੇ ਜਾਣਦੇ ਹੀ ਆ ਵੀ ਜਿਹੜਾ ਇਹ ਪੰਜਾਬ ਹੈ, ਇਹ ਪੰਜਾਬ ਰੰਗਲਾ ਪੰਜਾਬ ਬਣਾਉਣਾ ਆਪਾਂ ਸਾਰਿਆਂ ਨੇ ਰਲ ਮਿਲ ਕੇ ਬਣਾਉਣਾ ਤੇ ਵੱਧ ਤੋਂ ਵੱਧ ਆਪਾਂ ਸਹਿਯੋਗ ਦਈਏ। ਇਹ ਨਾ ਸੋਚੀਏ ਵੀ ਪੰਜਾਬ ਸਰਕਾਰ ਦਾ ਹੁਕਮ ਹੈ ਇਹ, ਇਹਦੇ 'ਚ ਆਪਾਂ ਨੂੰ ਆਪ ਨੂੰ ਵੀ ਫਾਇਦਾ, ਆਪਣੀ ਜ਼ਿੰਦਗੀ ਦਾ ਵੀ ਫਾਇਦਾ। ਇੰਨਾ ਕਹਿੰਦਾ ਹੋਇਆ ਵੀ ਮੈਂ ਸਾਰਿਆਂ ਨੂੰ, ਸੰਗਤ ਨੂੰ ਬੇਨਤੀ ਕਰਦਾ ਵਾਂ, ਵੱਧ ਤੋਂ ਵੱਧ ਆਪਾਂ ਰੁੱਖ ਲਾਈਏ ਤਾਂ ਜੋ ਸਾਡਾ ਪੰਜਾਬ ਇੱਕ ਚੰਗਾ ਪੰਜਾਬ ਬਣ ਸਕੇ, ਰੰਗਲਾ ਪੰਜਾਬ ਬਣ ਸਕੇ, ਹਰਿਆ ਭਰਿਆ ਪੰਜਾਬ ਬਣ ਸਕੇ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜੋ ਅੱਜ ਰੁੱਖ ਲਗਾਏ ਗਏ, ਪਰ ਖੇ- ਖੇਤਾਂ 'ਚ ਅੱਗ ਵੀ ਲਗਾਈ ਜਾਂਦੀ, ਉਹਦੇ ਨਾਲ ਰੁੱਖ ਸਾੜੇ ਜਾਂਦੇ, ਕੀ ਮੈਸੇਜ ਦੇਣਾ ਚਾਹੋਗੇ?
ਅੱਜ ਸੰਤ ਕਬੀਰ ਕਾਲਜ ਦੇ ਵਿੱਚ ਜਿਹੜਾ ਇੱਕ ਪ੍ਰੋਗਰਾਮ ਸੀ, ਜੋ ਕਿ ਮਾਣਯੋਗ ਐਮਐਲਏ ਸਾਹਿਬ ਵੱਲੋਂ ਸ਼ੁਰੂਆਤ ਕੀਤੀ ਗਈ ਆ ਸਬ ਡਿਵੀਜ਼ਨ ਜੀਰਾ ਦੇ ਵਿੱਚ ਇੱਕ ਰੁੱਖ ਲਗਾ ਕੇ। ਪੰਜਾਬ ਸਰਕਾਰ ਦੀ ਮੁਹਿੰਮ ਹਰ ਮਨੁੱਖ ਲਾਵੇ ਇੱਕ ਰੁੱਖ ਦੇ ਤਹਿਤ ਅੱਜ ਇੱਥੋਂ ਸ਼ੁਰੂਆਤ ਕੀਤੀ ਗਈ ਆ। ਰੁੱਖ ਜਿਹੜੇ ਆ, ਇਹਨਾਂ ਦਾ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਆ। ਰੁੱਖ ਸਾਨੂੰ ਆਕਸੀਜਨ ਦਿੰਦੇ ਆ, ਰੁੱਖ ਸਾਨੂੰ ਅਜਿਹੇ ਜਿਹੜੀ ਦਵਾਈਆਂ ਦਿੰਦੇ ਆ ਜਿਹਦੇ ਨਾਲ ਅਸੀਂ ਆਪਣੇ ਅੰਦਰੂਨੀ ਤੌਰ ਤੇ ਉਹਨਾਂ ਨੂੰ ਯੂਜ਼ ਕਰਕੇ ਤੰਦਰੁਸਤ, ਰਿਸ਼ਟ ਪੁਸ਼ਟ ਰਹਿ ਸਕਦੇ ਆ। ਤੇ ਜਿਹੜੇ ਲੋਕ ਅੱਗ ਲਗਾ ਰਹੇ ਆ, ਜਿਨ੍ਹਾਂ ਨਾਲ ਰੁੱਖਾਂ ਨੂੰ ਬੜਾ ਨੁਕਸਾਨ ਹੋ ਰਿਹਾ, ਇਹ ਬਹੁਤ ਹੀ ਮੰਦਭਾਗਾ ਵਾ। ਇਹਦੇ ਨਾਲ ਸਾਡਾ ਜਿਹੜਾ ਪੰਜਾਬ ਸਟੇਟ, ਇਹਦਾ ਬਹੁਤ ਜ਼ਿਆਦਾ ਲਾਸ ਹੋ ਰਿਹਾ ਵਾ। ਪਾਣੀ ਦਾ ਪੱਧਰ ਜੋ ਆਪਾਂ ਕਹਿ ਰਹੇ ਆ ਨੀਵਾਂ ਜਾ ਰਿਹਾ ਪੰਜਾਬ ਦੇ ਵਿੱਚ। ਜੇਕਰ ਅਸੀਂ ਪੰਜਾਬੀ ਲੋਕ ਵੱਧ ਤੋਂ ਵੱਧ ਰੁੱਖ ਲਗਾਵਾਂਗੇ ਤੇ ਸਰਕਾਰ ਦੀ ਜਿਹੜੀ ਮੁਹਿੰਮ ਹੈਗੀ ਆ ਹਰ ਮਨੁੱਖ ਲਾਵੇ ਇੱਕ ਰੁੱਖ ਦੇ ਤਹਿਤ, ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਜੇਕਰ ਇੱਕ ਬੂਟਾ ਲਗਾ ਕੇ ਉਹ ਪਾਲਦਾ ਹੈ, ਤਾਂ ਉਹਦੇ ਨਾਲ ਸਾਡੇ ਜਿਹੜੇ ਸਟੇਟ ਦੀ ਅ, ਵਿੱਚ ਆ- ਪਾਣੀ ਦਾ ਲੈਵਲ ਜਿਹੜਾ ਉਹ ਆਪਣੇ ਆਪ ਉੱਪਰ ਆਉਣਾ ਸ਼ੁਰੂ ਹੋ ਜਾਵੇਗਾ, ਕਿਉਂਕਿ ਜਿੰਨੇ ਜ਼ਿਆਦਾ ਰੁੱਖ ਹੋਣਗੇ ਉਨੀ ਹੀ ਵਧੀਆ ਤਰੀਕੇ ਦੇ ਨਾਲ ਜਿਹੜੀ ਆ ਬਾਰਿਸ਼ ਹੁੰਦੀ ਆ, ਜਿਹਦੇ ਨਾਲ ਹਰਿਆਲੀ ਵੱਧਦੀ ਆ ਤੇ ਪਾਣੀ ਦਾ ਲੈਵਲ ਜਿਹੜਾ ਵਾ ਥੱਲੇ ਜਾਣ ਤੋਂ ਰੁਕਦਾ ਵਾ। ਤੇ ਜੇ ਅੱਜ ਪੰਜਾਬ ਦੇ ਵਿੱਚ ਆਪਾਂ ਰੌਲਾ ਪੈ ਰਿਹਾ ਕਿ ਸੰਕਟ ਹੈ ਆ ਰਿਹਾ ਜੀ, ਆਉਣ ਵਾਲੇ ਸਮੇਂ 'ਚ ਪੰਜਾਬ ਦਾ ਪਾਣੀ ਥੱਲੇ ਜਾ ਰਿਹਾ, ਤੇ ਇਹ ਪੰਜਾਬ ਦੇ ਲੋਕਾਂ ਨੂੰ ਜਿਹੜੀ ਅਪੀਲ ਹੈਗੀ ਆ, ਸਾਡੇ ਜੀਰਾ ਸਬ ਡਿਵੀਜ਼ਨ ਦੇ ਵਿੱਚ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਆ ਕਿ ਜਿਹੜਾ ਹਰੇਕ ਮਨੁੱਖ ਆ ਇੱਕ ਇੱਕ ਰੁੱਖ ਲਗਾਵੇ, ਤਾਂ ਜੋ ਪੰਜਾਬ ਹਰਿਆ ਭਰਿਆ ਹੋ ਸਕੇ ਤੇ ਜਿਹੜਾ ਇਹਦਾ ਵਾਤਾਵਰਨ ਪ੍ਰਦੂਸ਼ਿਤ ਹੋ ਰਿਹਾ ਵਾ ਉਹ ਠੀਕ ਰਹਿ ਸਕੇ ਤੇ ਕਿਸੇ ਨੂੰ ਵੀ ਜਿਹੜੀ ਆ ਦੁੱਖ ਤਕਲੀਫਾਂ ਵਧ ਰਹੀਆਂ ਉਹ ਨਾ ਹੋਣ ਤੇ ਸਾਰਿਆਂ ਦੀ ਜ਼ਿੰਦਗੀ ਖੁਸ਼ਹਾਲ ਹੋਵੇ। ਧੰਨਵਾਦ।
ਹਰ ਇੱਕ ਮਨੁੱਖ ਲਾਵੇ ਇੱਕ ਰੁੱਖ, ਇਸ ਮੁਹਿੰਮ ਤਹਿਤ ਅੱਜ ਪਹੁੰਚੇ ਮਾਣਯੋਗ ਐਮਐਲਏ ਸ਼੍ਰੀ ਨਰੇਸ਼ ਕਟਾਰੀਆ ਜੀ, ਉਹਨਾਂ ਦੇ ਨਾਲ ਪਹੁੰਚੇ ਐਸਡੀਐਮ ਸ਼੍ਰੀ ਗੁਰਮੀਤ ਸਿੰਘ ਮਾਨ ਜੀ ਅਤੇ ਸਮੁੱਚੀ ਟੀਮ ਰੋਟਰੀ ਕਲੱਬ ਨੂੰ ਅਸੀਂ ਜੀ ਆਇਆਂ ਆਖਦੇ ਹਾਂ। ਇਸ ਮੁਹਿੰਮ ਤਹਿਤ ਅੱਜ ਜੋ ਬੂਟੇ ਸੰਤ ਕਬੀਰ ਕਾਲਜ ਵਿੱਚ ਲਗਾਏ ਗਏ ਹਨ, ਉਸ ਦੀ ਅਸੀਂ ਪੂਰੀ ਜ਼ਿੰਮੇਵਾਰੀ ਨਾਲ ਸੰਭਾਲ ਕਰਾਂਗੇ ਅਤੇ ਇਲਾਕਾ ਨਿਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਉਹ ਆਪਣੇ ਘਰ ਵਿੱਚ, ਖੇਤ ਵਿੱਚ, ਜ਼ਮੀਨ ਵਿੱਚ ਵੱਧ ਤੋਂ ਵੱਧ ਬੂਟੇ ਲਗਾਉਣ ਤਾਂ ਜੋ ਵਾਤਾਵਰਨ 'ਚ ਸੁਧਾਰ ਹੋ ਸਕੇ। ਧੰਨਵਾਦ।